ਕੁਰਾਲੀ ਵਿੱਚ ਭਾਜਪਾ ਆਗੂਆਂ ਨੇ ਲਗਾਏ ਜੈ ਸ਼੍ਰੀ ਰਾਮ ਦੇ ਜੈਕਾਰੇ।
ਸੁਭਾਸ਼ ਜੀ ਕੋ ਜੈ ਸ਼੍ਰੀ ਰਾਮ, ਸੁਭਾਸ਼ ਜੀ ਕੋ ਜੈ ਸ਼੍ਰੀ ਰਾਮ, ਸੁਭਾਸ਼ ਜੀ ਕੋ ਜੈ ਸ਼੍ਰੀ ਰਾਮ।
ਭਾਜਪਾ ਦੇ ਉਮੀਦਵਾਰ ਡਾਕਟਰ ਸੁਭਾਸ਼ ਸ਼ਰਮਾ ਨੂੰ ਫੁੱਲਾਂ ਨਾਲ ਲੱਦ ਦਿੱਤਾ ਸ਼ਹਿਰ ਵਾਸੀਆਂ ਨੇ। ਅਕਾਲੀ ਆਗੂ ਪ੍ਰਿੰਸ ਹੋਇਆ ਸਾਥੀਆਂ ਸਣੇ ਭਾਜਪਾ ਵਿੱਚ ਸ਼ਾਮਲ।
ਦੇ ਛੱਡ ਕੇ ਅੱਜ ਭਾਜਪਾ ਜੁਆਇਨ ਕਰ ਰਹੇ ਨੇ।
ਭਾਜਪਾ ਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਡਾਕਟਰ ਸੁਭਾਸ਼ ਸ਼ਰਮਾ ਵੱਲੋਂ ਕੁਰਾਲੀ ਦੇ ਵਿੱਚ ਇੱਕ ਇੱਕ ਅੱਜ ਵੱਡੀ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਇਹ ਵੀ ਗੱਲ ਦੱਸੀ ਗਈ ਹੈ ਕਿ ਜੇਕਰ ਉਹ ਇਸ ਸੀਟ ਤੋਂ ਜਿੱਤਦੇ ਨੇ ਤਾਂ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ। ਕੀ ਕਹਿਣਾ ਹੈ ਡਾਕਟਰ ਸੁਭਾਸ਼ ਸ਼ਰਮਾ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਕੁਰਾਲੀ 'ਚ ਪਹੁੰਚੇ ਹੋ, ਇੱਕ ਵੱਡੀ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਜ਼ਿਆਦਾ ਪਿਆਰ, ਬਹੁਤ ਜ਼ਿਆਦਾ ਸਮਰਥਨ, ਬਹੁਤ ਜ਼ਿਆਦਾ ਆਸ਼ੀਰਵਾਦ ਜਨਤਾ ਦਾ ਮਿਲ ਰਿਹਾ ਹੈ। ਭੈਣਾਂ ਭਰਾਵਾਂ ਦਾ ਬਿਲਕੁਲ ਇੱਕਦਮ ਪੂਰਾ ਸਮਰਥਨ, ਆਸ਼ੀਰਵਾਦ ਹੈ ਔਰ ਪੂਰੇ ਅਨੰਦਪੁਰ ਸਾਹਿਬ ਹਲਕੇ 'ਚ ਮੈਂ ਜਿੱਥੇ ਵੀ ਜਾ ਰਿਹਾ, ਸੈਂਕੜੇ ਲੋਕ ਆਪ ਮੁਹਾਰੇ ਉਮੜ ਰਹੇ ਹੈ। ਇਹ ਦਰਸਾ ਰਿਹਾ ਹੈ ਕਿ ਮੋਦੀ ਦੀ ਲੋਕਪ੍ਰਿਯਤਾ ਪੰਜਾਬ 'ਚ ਵੀ ਸਿਰ ਚੜ੍ਹ ਕੇ ਬੋਲ ਰਹੀ ਹੈ ਔਰ ਮੋਦੀ ਦਾ ਡੰਕਾ ਇਸ ਵਾਰ ਪੰਜਾਬ 'ਚ ਵੱਜਣਾ ਹੈ ਔਰ ਇਹ ਝਾੜੂ, ਪੰਜਾ ਤੇ ਤੱਕੜੀ, ਇਹਨਾਂ ਸਾਰਿਆਂ ਨੂੰ ਲੋਕਾਂ ਨੇ ਦੌੜਾਉਣਾ ਔਰ ਕਮਲ ਖਿਲਾਉਣਾ।
ਸਰ, ਕਿਤੇ ਨਾ ਕਿਤੇ ਟਿਕਟ ਜ਼ਰੂਰ ਲੇਟ ਮਿਲੀ ਹੈ, ਕੀ ਲੱਗਦਾ ਵੀ ਸਾਰੇ ਪਿੰਡ ਕਵਰ ਹੋ ਜਾਣਗੇ?
ਕਰ ਲਏ ਆਲਰੇਡੀ ਕਵਰ। ਮੈਂ ਸਾਰੇ ਪਿੰਡ ਅਠਾਰਾਂ ਦਿਨਾਂ 'ਚ ਕਵਰ ਕਰ ਆਇਆ। ਪਾਰਟੀ ਸਾਡੀ ਬੜੀ ਮਜ਼ਬੂਤ ਔਰ ਤਗੜੀ ਹੈ ਔਰ ਮੈਂ ਤੇ ਇੰਨੇ ਸਾਲਾਂ ਤੋਂ ਲੱਗਿਆ, ਮੈਂ ਕਿਹੜਾ ਕੋਈ ਨਵਾਂ ਇਸ ਹਲਕੇ 'ਚ? ਮੈਂ ਤਾਂ ਪਿੰਡ ਪਹਿਲਾਂ ਹੀ ਕਵਰ ਕਰੀ ਬੈਠਾ। ਹਰ ਪਿੰਡ, ਸ਼ਹਿਰ, ਕਸਬੇ 'ਚ ਮੇਰੇ ਭੈਣ ਭਰਾ, ਵਰਕਰ ਸਾਥੀ ਪਰਿਵਾਰ ਵਾਂਗੂ ਮੇਰੇ ਨਾਲ ਤੁਰ ਰਹੇ ਨੇ ਔਰ ਉਹਨਾਂ ਦੀ ਮਿਹਨਤ ਸਦਕਾ ਜ਼ਬਰਦਸਤ ਕੈਂਪੇਨ ਹੋਈ ਹੈ ਔਰ ਇਸ ਵੇਲੇ ਲਾਗੇ ਛਾਗੇ ਵੀ ਕੋਈ ਨਹੀਂ ਦਿਖ ਰਿਹਾ।
ਹਲਕੇ 'ਚ ਮੁੱਦੇ ਕੀ ਹੈ ਸਭ ਤੋਂ ਵੱਡੇ?
ਦੋ ਵੱਡੇ ਮੁੱਦੇ ਨੇ ਜੀ। ਮੋਦੀ ਸਾਹਿਬ ਨੇ ਜੋ ਲੋਕਾਂ ਲਈ ਕੰਮ ਕੀਤੇ, ਜੋ ਜਨਤਾ ਦੀ ਸੇਵਾ ਕੀਤੀ, ਉਹਦੇ ਕਰਕੇ ਲੋਕਾਂ ਦੇ ਦਿਲਾਂ 'ਚ ਰਾਜ ਕਰ ਰਹੇ ਨੇ ਔਰ ਝਾੜੂ ਵਾਲਿਆਂ ਨੇ ਜੋ ਪੰਜਾਬ ਦਾ ਬੇੜਾ ਗਰਕ ਕੀਤਾ ਹੈ, ਲੋਕ ਝਾੜੂ ਚੱਕ ਕੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਨੇ। ਦੋ ਹੀ ਮੁੱਦੇ ਨੇ।
ਮਹਾ ਗੱਠਜੋੜ ਹੋਇਆ ਸਰ, ਉਹਨਾਂ ਦਾ ਕਿਸ ਤਰ੍ਹਾਂ ਮੁਕਾਬਲਾ ਦੇਖਦੇ ਹੋ?
ਚੋਰ ਚੋਰ ਮਸੇਰੇ ਭਾਈ। ਦੇਖੋ, ਇੱਕ ਘਾਟ ਤੇ ਜਦੋਂ ਕੁੱਤਾ, ਗਿੱਦੜ, ਭੇੜੀਆ, ਲੋਂਬੜ ਇਹ ਇਕੱਠੇ ਹੋ ਜਾਣ ਤੇ ਸਮਝ ਲਓ ਦੂਜੇ ਘਾਟ ਤੇ ਸ਼ੇਰ ਪਾਣੀ ਪੀ ਰਿਹਾ। ਸੋ ਮੋਦੀ ਸਾਹਿਬ ਇੱਕ ਬੰਨੇ, ਸਾਰੇ ਇਕੱਠੇ ਹੋਏ ਆ, ਪਰ ਸ਼ੇਰ ਤੇ ਸ਼ੇਰ ਹੀ ਹੁੰਦਾ।
ਸਰ, ਨਸ਼ੇ ਬਾਰੇ ਕੀ ਕਹੋਗੇ ਜੀ? ਜੋ ਪੰਜਾਬ
ਝਾੜੂ ਦੀ ਸਰਕਾਰ 'ਚ ਨਸ਼ਾ ਬਹੁਤ ਵੱਧ ਗਿਆ ਔਰ ਅੱਜ ਹਰ ਪਿੰਡ 'ਤੇ ਨਸ਼ੇ ਦਾ ਪਸਾਰਾ ਹੈ। ਜਿਵੇਂ ਯੋਗੀ ਸਾਹਿਬ ਨੇ ਯੂਪੀ ਠੀਕ ਕੀਤੀ ਹੈ ਨਾ, ਇੱਕ ਵਾਰੀ ਬੀਜੇਪੀ ਨੂੰ ਆ ਲੈਣ ਦਿਓ, ਮੈਨੂੰ ਐਮਪੀ ਜਿੱਤ ਲੈਣ ਦਿਓ, ਸਾਰਾ ਸਾਫ਼ ਕਰ ਦਿਆਂਗੇ, ਗੈਂਗਸਟਰ ਗੂੰਗਸਟਰ ਸਭ ਭਜਾ ਦਿਆਂਗੇ।
ਸਰ, ਮੋਹਾਲੀ ਮੋਹਾਲੀ ਏਅਰਪੋਰਟ ਕਾਫੀ ਲੰਮੇ ਸਮੇਂ ਤੋਂ ਬੰਦ ਪਿਆ ਹੈ ਤੇ ਪੰਜਾਬੀ ਆਪਣਾ ਕਾਫੀ ਪੈਸਾ ਖਰਚ ਕਰਕੇ ਦਿੱਲੀ ਏਅਰਪੋਰਟ ਤੱਕ ਫਲਾਈਟ ਚੜ੍ਹਨ ਜਾਂਦੇ ਸੀ।
ਨਵੀਆਂ ਨਵੀਆਂ ਇੰਟਰਨੈਸ਼ਨਲ ਫਲਾਈਟ ਚਲਾਵਾਂਗੇ। ਇਹ ਬਹੁਤ ਦੇਰ ਤੋਂ ਮੰਗ ਹੈ ਔਰ ਮੈਂ ਵਾਅਦਾ ਵੀ ਕੀਤਾ ਹੈ ਜਨਤਾ ਦੇ ਨਾਲ, ਸੰਕਲਪ ਵੀ ਲਿਆ ਹੈ ਕਿ ਜਿੱਤ ਕੇ ਜਾਵਾਂਗਾ ਤੇ ਬਹੁਤ ਜਿੰਨੀਆਂ ਵੀ ਅਮਰੀਕਾ, ਕੈਨੇਡਾ, ਇੰਗਲੈਂਡ, ਫਰਾਂਸ ਦੀਆਂ ਫਲਾਈਟਾਂ ਜਲਦੀ ਸ਼ੁਰੂ ਕਰਾਂਗਾ।
ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੇ ਹਲਕੇ 'ਚ ਖੜੇ ਹੋ ਸਰ, ਉਹਨਾਂ ਦੇ ਕੰਮ ਕਿੱਥੇ ਨੇ?
ਲੋਕੀ ਝਾੜੂ ਲੈ ਕੇ ਇੰਤਜ਼ਾਰ ਹੀ ਕਰ ਰਹੇ ਆ ਬੀਬੀ ਦਾ, ਉਹਨੂੰ ਕਹੋ ਮਹੱਲਿਆਂ ਜਾ ਕੇ ਦਿਖਾਓ। ਕਿਉਂ ਭੈਣ ਜੀ?
ਛੋਟੇ ਵੀਰ, ਕੋਈ ਕੰਮ ਹੀ ਨਹੀਂ ਕਰਿਆ ਉਹਨਾਂ ਨੇ।
ਉਹ ਪੰਜ ਮਿੰਟ ਚ ਐਮਐਸਪੀ ਦੇਣ ਦਾ ਵਾਅਦਾ ਕਰਿਆ ਸੀ ਉਹਨਾਂ ਨੇ ਪੰਜ ਮਿੰਟ 'ਚ।
ਦੱਸੋ ਸੀ ਮੈਨੂੰ ਕੋਈ ਪੰਜਾ ਆਪਣੇ ਆਪਣੇ ਹਲਕੇ ਦੇ ਵਿੱਚ, ਖੈੜ ਹਲਕੇ 'ਚ ਕੋਈ ਕੰਮ ਕਰਿਆ ਉਹਨਾਂ ਨੇ? ਕੋਈ ਕੰਮ ਹੀ ਨਹੀਂ ਕਰਿਆ ਉਹਨਾਂ ਨੇ ਮੈਡਮ ਨੇ।
ਉਹ ਸਿੰਘਪੁਰਾ ਦੀ ਰੋਡ ਨਹੀਂ ਬਣੀ ਹਾਲੇ ਤੱਕ ਉਹਨਾਂ ਤੇ।
ਸੋ ਸੋ
ਜਿਹੜੇ ਸੁਵਿਧਾ ਸੈਂਟਰ ਵੀ ਬਣਾਏ ਤੇ ਉਹ ਵੀ ਪਿੰਡਾਂ ਵਿੱਚ ਆਉਂਦੇ, ਕੁਰਾਲੀ ਦਾ ਹੀ।
ਸੋ ਤੁਸੀਂ ਦੇਖ ਲਿਆ ਕਿ ਲੋਕਾਂ ਦੇ ਮਨ 'ਚ ਕਿੰਨਾ ਗੁੱਸਾ ਹੈ। ਔਰ ਇਹ ਇਕੱਲੀ ਅਨਮੋਲ ਗਗਨ ਮਾਨ ਨਹੀਂ ਜੀ, ਇਹ ਜਿਹੜੇ ਸੱਤੋਂ ਐਮਐਲਏ ਆ ਨਾ ਝਾੜੂ ਦੇ, ਸੱਤੋਂ ਹੀ ਕੋਹੇਨੂਰ ਹੀਰੇ, ਇੱਕ ਤੋਂ ਵੱਧ ਕੇ ਇੱਕ ਹੈ। ਇਹਨਾਂ ਸੱਤਾਂ ਨੂੰ ਲੋਕੀ ਲੱਭਦੇ ਫਿਰਦੇ ਆ ਤੇ ਇਸ ਕਰਕੇ ਧੂਆਂ ਧਾਰ ਜਿੱਤ ਹੋਣੀ ਹੈ ਔਰ ਆਮ ਆਦਮੀ ਪਾਰਟੀ ਦਾ ਸੁਪੜਾ ਸਾਫ਼ ਹੋਣਾ।
ਭਾਰਤੀ ਜਨ।